ਇਹਦੇ ਵਿੱਚ ਕੈਹਰਵਾ ਤਾਲ ਦੇ ਵਿੱਚ ਇੱਕ ਟੁਕੜਾ ਬਣਾਇਆ ਜੀ। ਇਹਦੀ ਚਾਲ ਕੁਛ ਇੱਦਾਂ ਹੋਏਗੀ ਵੀ ਜਿੱਦਾਂ ਆਪਾਂ ਬਣਾਉਂਦੇ ਹਾਂ ਨਾ ਵੀ ਧਾ ਧਿਨ ਧਾ ਧਾ ਗਿਨਾ, ਆਪਾਂ ਧਾ ਧਾ ਦੀ ਜਗ੍ਹਾ ਨਾ ਆਪਾਂ ਇਹ ਧਾ ਤੋਂ ਸ਼ੁਰੂ ਨਹੀਂ ਕਰਨਾ, ਆਪਾਂ ਇੱਥੋਂ ਸ਼ੁਰੂ ਕਰਨਾ। ਇਹਨੂੰ ਥੋੜ੍ਹਾ ਜਿਹਾ ਦੱਬ ਕੇ ਮਾਰਨਾ, ਧਾ ਧਾ ਗੇ ਗੇ, ਗੇ ਨੂੰ ਖੁੱਲ੍ਹਾ ਛੱਡ ਦੇਣਾ, ਧਾ ਧਾ ਗੇ ਨਾ ਧਾ, ਇੱਦਾਂ ਕਰਨਾ ਆਪਾਂ, ਧਾ ਧਿਨ ਧਾ ਧਾ ਗੇ ਨਾ ਧਾ ਤਿੰਨ ਧਾ ਧਾ ਤਿੱਟ ਧਾ ਧਿਨ ਧਾ ਧਾ ਗੇ ਨਾ ਧਾ ਤਿੰਨ ਧਾ ਧਾ ਤਿੱਟ। ਜਦੋਂ ਤੁਸੀਂ ਹੌਲੀ ਹੌਲੀ ਵਜਾਓਗੇ ਤੇ ਇਹ ਆਪਣੇ ਆਪ ਹੱਥ 'ਤੇ ਚੜ੍ਹ ਜੂਗਾ ਤੇ ਬਹੁਤ ਹੀ ਸ਼ਾਨਦਾਰ। ਜਦੋਂ ਆਪਾਂ ਇਹਨੂੰ ਦੇਖਦੇ ਹਾਂ ਨਾ ਸ਼ਬਦਾਂ ਦੇ ਵਿੱਚ ਵੱਜੀ ਹੋਈ ਇਸ ਚੀਜ਼ ਨੂੰ, ਤਾਂ ਬਹੁਤ ਵਧੀਆ ਲੱਗਦਾ। ਤੇ ਜਦੋਂ ਆਪਾਂ ਪ੍ਰੈਕਟਿਸ ਕਰਨ ਦੀ ਕੋਸ਼ਿਸ਼ ਕਰਦੇ ਤਾਂ ਫਿਰ ਧਾ ਧਾ ਗੇ ਹੈ ਨਾ, ਗੇ ਇੱਥੋਂ ਅੜ ਜਾਂਦਾ ਤੇ ਗੇ ਜਦ ਕਿ ਇੱਥੋਂ ਵਧੀਆ ਲੱਗਦਾ, ਧਾ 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 ਗੇ ਨਾ ਗੇ ਇੱਦਾਂ ਇੱਥੋਂ ਹੀ ਵਧੀਆ ਲੱਗਦਾ। ਇੱਕੋ ਪਹਿਲੀ ਉਂਗਲ ਤੋਂ ਗੇ ਜਿਹੜਾ ਉਹ ਥੋੜ੍ਹਾ ਜਿਹਾ ਵਧੀਆ ਲੱਗਦਾ। ਇਸ ਕਰਕੇ ਜਿਹੜੀ ਮੈਂ ਤੁਹਾਨੂੰ ਸੌਖੇ ਤਰੀਕੇ ਨਾਲ ਗੱਲ ਸਮਝਾ ਦਿੰਦਾ, ਧਾ ਤਿੱਟ ਤਿੰਨ ਤਿੰਨ ਤਿੱਟ ਧਿਨ ਧਿਨ ਧਾ ਧਿਨ ਧਾ ਧਾ ਗਿਨਾ ਧਾ ਤਿੰਨ ਧਾ ਧਾ ਤਿੱਟ ਧਾ ਧਿਨ ਧਾ ਧਾ ਗਿਨਾ ਧਾ ਤਿੰਨ ਧਾ ਧਾ ਤਿੱਟ ਧਾ ਧਾ ਗਿਨਾ ਧਾ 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 ਗਿਨਾ ਧਾ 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 ਗਿਨਾ ਧਾ ਤਿੱਟ ਤਿੰਨ ਤਿੰਨ ਧਾ ਤਿੱਟ ਧਿਨ ਧਿਨ। ਇਹਦੀ ਜਿਹੜੀ ਤਿਹਾਈ ਹੈ ਉਹ ਵੀ ਇਸੇ ਉਂਗਲ ਤੋਂ ਸਟਾਰਟ ਹੋਊਗੀ, ਧਾ ਧਾ ਗਿਨਾ ਧਾ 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 ਗਿਨਾ ਧਾ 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 ਗਿਨਾ ਧਾ ਤਿੱਟ ਧਿਨ ਧਾ ਤਿੱਟ ਧਿਨ ਧਿਨ ਧਾ।